ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਦਾ YouTube channel ਤੇ ਸਵਾਗਤ ਹੈ ਜੀ। ਸਾਰਿਆਂ ਨੂੰ ਪਹਿਲਾਂ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਜਿਹੜਾ ਵੀਰੇ ਪਹਿਲਾ ਲੜ ਆ ਸਿਰ ਦੇ ਸੈਂਟਰ 'ਚੋਂ ਲੈ ਕੇ ਆਉਣਾ ਲੜ ਨੂੰ, ਅੱਧੀ ਅੱਖ ਤੇ ਅੱਧੀ ਗੱਲ੍ਹ ਤੇ ਲੜ ਲਗਾ ਦੇਣਾ। ਦੂਸਰਾ ਲੜ ਸਿਰ ਦੇ ਉੱਪਰੋਂ ਦੀ ਲਗਾਉਣਾ ਹੈ। ਪੂਣੀ ਦੀ ਜੋ ਚੌੜਾਈ ਆ ਉਹ ਇੱਕ ਗਿੱਠ ਜਾਂ ਉਸ ਤੋਂ ਥੋੜ੍ਹੀ ਜਿਹੀ ਘੱਟ ਰੱਖ ਸਕਦੇ ਹਾਂ। ਇੱਕ ਵਾਰ ਲੜ ਨੂੰ ਮੋੜ ਕੇ ਦੱਬ ਕੇ ਉਹਦੇ ਵਿੱਚੋਂ ਦੋ ਲੜ ਕੱਢ ਲੈਣੇ ਆ। ਦੋਨਾਂ ਲੜਾਂ ਨੂੰ ਚੰਗੀ ਤਰ੍ਹਾਂ ਮੋੜ ਕੇ ਇੱਕੋ ਜਿਹੇ ਕਰਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲਾ ਲੜ ਪਿੱਛੋਂ ਹਲਕਾ ਜਿਹਾ ਦੱਬ ਕੇ ਉੱਪਰ ਲੈ ਜਾਣਾ ਹੈ। ਮੋਟਾ ਪਾਸਾ ਪੂਣੀ ਦਾ ਉੱਪਰ ਅਤੇ ਪਤਲਾ ਪਾਸਾ ਥੱਲੇ ਰੱਖਣਾ ਹੈ। ਉੱਪਰੋਂ ਚੰਗੀ ਤਰ੍ਹਾਂ ਮੋੜ ਕੇ ਟੂਟੀ ਕੋਲੋਂ ਇੱਕ ਵਾਰ ਅੰਗੂਠੇ ਨਾਲ ਮੋੜ ਲੈਣਾ ਹੈ। ਉਂਗਲੀ ਅਤੇ ਅੰਗੂਠੇ ਦੇ ਮਦਦ ਦੇ ਨਾਲ ਮੋੜ ਕੇ ਇੱਕ ਲੜ 'ਚੋਂ ਦੋ ਲੜ ਕੱਢ ਲੈਣੇ ਨੇ। ਦੋਹਾਂ ਲੜਾਂ ਨੂੰ ਇੱਕੋ ਜਿਹੇ ਬਰਾਬਰ ਮੋੜ ਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਲੈਣਾ ਹੈ। ਅਗਲਾ ਲੜ ਪਿੱਛੋਂ ਹਲਕਾ ਜਿਹਾ ਦੱਬ ਕੇ ਪੂਣੀ ਦਾ ਮੋਟਾ ਪਾਸਾ ਉੱਪਰ ਲੈ ਜਾਣਾ ਹੈ, ਪਤਲਾ ਪਾਸਾ ਥੱਲੇ ਖਿੱਚ ਕੇ ਉੱਪਰੋਂ ਹਲਕਾ ਹਲਕਾ ਮੋੜ ਕੇ ਲੜ ਨੂੰ ਲਗਾ ਲੈਣਾ ਹੈ। ਅੰਗੂਠੇ ਦੇ ਨਾਲ ਅੰਦਰ ਨੂੰ ਮੋੜ ਲੈਣਾ ਹੈ। ਉਸ ਤੋਂ ਬਾਅਦ ਲੜ ਦੇ ਵਿੱਚੋਂ ਦੋ ਲੜ ਕੱਢ ਕੇ ਉਹਨਾਂ ਨੂੰ ਇੱਕੋ ਜਿਹਾ ਕਰਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣਾ ਹੈ।
ਉਸ ਤੋਂ ਬਾਅਦ ਅਗਲਾ ਲੜ ਪਿੱਛੋਂ ਹਲਕਾ ਜਿਹਾ ਦੱਬ ਕੇ ਪਹਿਲਾਂ ਵਾਂਗ ਦੂਸਰੇ ਲੜ ਤੋਂ ਥੱਲੇ ਅਤੇ ਪੂਣੀ ਦਾ ਮੋਟਾ ਪਾਸਾ ਉੱਪਰ, ਪਤਲਾ ਪਾਸਾ ਥੱਲੇ ਰੱਖਣਾ ਹੈ। ਹਲਕਾ ਜਿਹਾ ਉੱਪਰੋਂ ਮੋੜਦੇ ਮੋੜਦੇ ਲੜ ਨੂੰ ਸਫਾਈ ਦੇ ਨਾਲ ਉਂਗਲੀ ਦੇ ਅੰਗੂਠੇ ਦੀ ਮਦਦ ਨਾਲ ਮੋੜ ਕੇ ਇੱਕ ਲੜ 'ਚੋਂ ਦੋ ਲੜ ਬਣਾ ਲੈਣੇ ਨੇ। ਜੋ ਇੱਕ ਦੋ ਲੜ ਬਣਾਉਣੇ ਨੇ, ਇਹਨਾਂ ਦੀ ਲੜਾਂ ਦੀ ਮੋਟਾਈ ਇੱਕੋ ਜਿਹੀ ਰੱਖਣੀ ਹੈ ਅਤੇ pag ਦੀ ਜੋ ਪੂਣੀ ਆ ਉਹ ਚੌੜਾਈ 'ਚ ਰੱਖਣੀ ਆ, ਜਿਹਦੇ ਨਾਲ ਜੋ ਦੋ ਲੜ ਬਣਨੇ ਉਹ ਸੌਖੇ ਬਣ ਜਾਣਗੇ। ਨਾਲ ਦੀ ਨਾਲ ਬਾਜ ਦੇ ਨਾਲ ਵੀ ਪੇਚਾਂ ਦੀ ਸਫਾਈ ਕਰ ਸਕਦੇ ਹਾਂ, ਇੱਕੋ ਜਿਹੇ ਲੜਾਂ ਨੂੰ ਕਰ ਸਕਦੇ ਹਾਂ। ਬਾਜ ਦੇ ਨਾਲ ਸੌਖਾ ਹੋ ਜਾਂਦਾ ਲੜਾਂ ਨੂੰ ਇੱਕੋ ਜਿਹਾ ਕਰਨਾ। ਉਸ ਤੋਂ ਬਾਅਦ ਫਿਰ ਅਗਲੇ ਲੜ ਨੂੰ ਪਿੱਛੋਂ ਹਲਕਾ ਜਿਹਾ ਮੋੜ ਕੇ ਲਗਾਉਣਾ ਹੈ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਜੋ ਵੀਡੀਓ pag ਦੀ ਪੂਰੀ ਦੇਖਿਆ ਕਰੋ। ਕਈ ਵਾਰ ਕੁਝ ਟਿਪਸ ਹੁੰਦੇ ਨੇ ਵੀਡੀਓ ਦੇ ਐਂਡ 'ਚ ਦੱਸਣੇ ਹੁੰਦੇ ਆ, ਇਸ ਕਰਕੇ ਪੂਰੀ ਵੀਡੀਓ ਦੇਖਿਆ ਕਰੋ। ਅਗਲਾ ਲੜ ਫੇਰ ਉੱਥੇ ਹੀ ਮੋਟਾ ਪਾਸਾ ਉੱਪਰ ਅਤੇ ਪਤਲਾ ਪਾਸਾ ਥੱਲੇ। ਜੋ ਇਹ ਲਾਸਟ ਲੜ ਲਗਾਉਣਾ ਪੇਚ, ਇਹਨੂੰ ਸਿੰਗਲ ਹੀ ਲਗਾਵਾਂਗੇ। ਉੱਪਰੋਂ ਥੱਲਿਓਂ ਚੰਗੀ ਤਰ੍ਹਾਂ ਮੋੜ ਕੇ ਪੂਰੀ ਸਫਾਈ ਦੇ ਨਾਲ pag ਦੀ ਸ਼ੇਪ ਨੂੰ ਹੋਰ ਸੋਹਣਾ ਬਣਾ ਲੈਣਾ ਹੈ। ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਹੈ।
ਜੋ ਬਾਜ ਫੇਰਨਾ ਹੈ, ਉਹ ਹੌਲੀ ਹੌਲੀ ਹਲਕੇ ਹੱਥਾਂ ਦੇ ਨਾਲ ਫੇਰਨਾ ਹੈ। ਅੱਗਿਓਂ ਪਿੱਛਿਓਂ ਅਤੇ ਪਿੱਛਿਓਂ ਅੱਗੇ ਵੱਲ ਨੂੰ ਬਾਜ ਨੂੰ ਫੇਰਨਾ ਹੈ। ਲੜਾਂ ਨੂੰ ਥੋੜ੍ਹਾ ਥੋੜ੍ਹਾ ਬਾਜ ਫੇਰ ਕੇ ਅੰਦਰ ਨੂੰ ਮੋੜ ਕੇ ਮੋਟੇ ਕਰ ਲੈਣਾ ਹੈ। ਇਹ ਜੋ pag ਆ, ਇਹ ਵੀਰੇ ਫੁੱਲ ਵੈਲ ਕੱਪੜੇ 'ਚ pag ਆ। ਹਲਕੇ ਹਲਕੇ ਦੱਬ ਕੇ ਲੜਾਂ ਨੂੰ ਥ੍ਰੀ ਡੀ ਸ਼ੇਪ ਦੇ ਦੇਣੀ ਆ। ਥ੍ਰੀ ਡੀ ਸ਼ੇਪ ਦੇ ਨਾਲ ਜੋ pag ਆ ਆਪਣੀ ਹੋਰ ਸੁੰਦਰ ਬਣ ਜਾਵੇਗੀ। ਜੋ ਲੜਾਂ ਨੂੰ ਥ੍ਰੀ ਡੀ ਕਰਨਾ ਹੈ, ਉੱਪਰੋਂ ਥੱਲੇ ਵੱਲ ਨੂੰ ਕਰਦੇ ਆਉਣਾ ਹੈ। ਸਾਰੇ ਪੇਚਾਂ ਨੂੰ ਚੰਗੀ ਤਰ੍ਹਾਂ ਥ੍ਰੀ ਡੀ ਕਰਕੇ ਜੋ pag ਦੀ ਸ਼ੇਪ ਆ ਉਸਨੂੰ ਹੋਰ ਸੁੰਦਰ ਬਣਾਉਣਾ ਹੈ। ਕਈ ਵੀਰਾਂ ਦੇ ਉਹ ਕਹਿੰਦੇ ਨੇ ਕਮੈਂਟ ਵਿੱਚ pag ਦਾ ਕੱਪੜਾ ਪੁੱਛਦੇ ਆ, ਵੀਰੇ ਫੁੱਲ ਵੈਲ pag ਬੰਨ੍ਹੀ ਆ ਮੁੰਡੇ ਨੇ। ਜੇਕਰ ਤੁਸੀਂ ਰੂਬੀਆ pag ਬੰਨ੍ਹਦੇ ਹੋ ਤਾਂ ਤੁਸੀਂ ਰੂਬੀਆ ਹੀ ਬੰਨ੍ਹਿਓ। ਜਿਹੜੀ pag 'ਤੇ ਤੁਹਾਡਾ ਹੱਥ ਟਿਕਿਆ, ਤੁਸੀਂ ਉਹੀ pag ਦੇ ਵਿੱਚ ਡਬਲ ਲੜ ਬਣਾ ਸਕਦੇ ਹੋ। ਲਾਸਟ ਲੜ ਲਗਾਉਣ ਵੇਲੇ pag ਪਿੰਨ ਲਗਾ ਲੈਣਾ ਹੈ ਪਹਿਲਾਂ। ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੋ ਹੀ ਪਾਸਿਓਂ ਅੰਦਰ ਵੱਲ ਨੂੰ ਮੋੜ ਲੈਣਾ ਹੈ, ਪਿੱਛੋਂ ਹਲਕਾ ਜਿਹਾ ਦੱਬ ਕੇ ਲੜ ਨੂੰ ਪੂਰੀ ਸਫਾਈ ਦੇ ਨਾਲ ਸੈੱਟ ਕਰਕੇ ਰੱਖ ਲੈਣਾ ਹੈ। ਬਾਜ ਦੀ ਮਦਦ ਦੇ ਨਾਲ ਸਫਾਈ ਕਰ ਲੈਣੀ ਹੈ। ਜਿੱਥੇ pag ਪਿੰਨ ਲਗਾਇਆ ਸੀ ਉਹਦੇ ਥੱਲਿਓਂ ਲੜ ਨੂੰ ਲਿਜਾ ਕੇ ਲੜ ਨੂੰ ਮੋੜ ਦੇਣਾ ਹੈ।
ਸਿਰ ਢੱਕਣ ਵੇਲੇ ਜੋ ਸਭ ਨੂੰ ਪਹਿਲਾ ਲੜ ਲਗਾਇਆ ਸੀ ਉਹਨੂੰ ਉੱਪਰ ਖਿੱਚ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਸਿਰ ਕਵਰ ਕਰ ਲੈਣਾ ਹੈ। ਦੋਨਾਂ ਸਾਈਡਾਂ 'ਤੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਜੋ ਮੂੰਹ ਦੇ ਵਿੱਚ ਲੜ ਫੜਿਆ ਸੀ ਉਹਨੂੰ ਖਿੱਚ ਕੇ ਟਾਈਟ ਕਰ ਲੈਣਾ ਹੈ। ਪਿਛਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਦੋਨਾਂ ਪਾਸਿਓਂ ਅੰਦਰ ਨੂੰ ਮੋੜ ਕੇ ਲਗਾ ਦੇਣਾ ਹੈ। ਜੇਕਰ ਵੀਰੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।